ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ 25, ਅਰਾਜਕਤਾ ਬਾਰੇ, ਭਾਗ 6, ਗਿਆਨੀ ਪ੍ਰਤਾਪ ਸਿੰਘ ਨੂੰ ਮਾਰਨਾ। ਜੀਬੀਐਸ ਸਿੱਧੂ ਬਿਨਾਂ ਕਿਸੇ ਠੋਸ ਸਬੂਤ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਪ੍ਰਤਾਪ ਸਿੰਘ ਨੂੰ ਸੋਧਣ ਦਾ ਦੋਸ਼ ਸੰਤ ਜਰਨੈਲ ਸਿੰਘ ਦੇ ਸਿਰ ਮੜ੍ਹਨ ਦਾ ਯਤਨ ਕਰਦਾ ਹੈ। ਉਹ ਲਿਖਦਾ ਹੈ, ਸੰਤ ਲੌਂਗੋਵਾਲ ਨੇ ਪੰਜ ਮੁੱਖ ਗ੍ਰੰਥੀਆਂ ਨਾਲ ਸੰਪਰਕ ਕਰਕੇ ਅਕਾਲ ਤਖਤ ਨੂੰ ਖਾਲੀ ਕਰਨ ਲਈ ਭਿੰਡਰਾਂਵਾਲੇ ਨੂੰ ਹੁਕਮਨਾਮਾ ਜਾਰੀ ਕਰਵਾ ਦਿੱਤਾ। ਕੁਝ ਹੀ ਦਿਨਾਂ ਵਿੱਚ ਭਿੰਡਰਾਂਵਾਲੇ ਨੇ ਆਪਣੇ ਤਿੰਨ ਆਲੋਚਕਾਂ, ਜਿਨ੍ਹਾਂ ਵਿੱਚ ਅਕਾਲ ਤਖਤ ਸਾਹਿਬ ਦੇ ਸਾਬਕਾ ਮੁੱਖ ਗ੍ਰੰਥੀ ਗਿਆਨੀ ਪ੍ਰਤਾਪ ਸਿੰਘ ਵੀ ਸ਼ਾਮਲ ਸਨ, ਨੂੰ ਮਰਵਾ ਦਿੱਤਾ ਤਾਂ ਜੋ ਸੇਵਾ ਕਰ ਰਹੇ ਪੰਜ ਗ੍ਰੰਥੀਆਂ ਵਿੱਚ ਦਹਿਸ਼ਤ ਪੈਦਾ ਕੀਤੀ ਜਾ ਸਕੇ। ਸਿੱਧੂ ਦੀ ਉਕਤ ਕਹਾਣੀ ਸਰਾਸਰ ਝੂਠੀ ਹੈ, ਕਿਉਂਕਿ ਸਿੰਘ ਸਾਹਿਬਾਨ ਨੇ ਨਾ ਤਾਂ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਕਹਿਣ ਤੇ ਅਜਿਹਾ ਕੋਈ ਹੁਕਮਨਾਮਾ ਹੀ ਜਾਰੀ ਕੀਤਾ ਸੀ ਤੇ ਨਾ ਹੀ ਸੰਤ ਜਰਨੈਲ ਸਿੰਘ ਨੇ ਉਹਨਾਂ ਨੂੰ ਡਰਾਉਣ ਲਈ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਪ੍ਰਤਾਪ ਸਿੰਘ ਨੂੰ ਹੀ ਮਰਵਾਇਆ ਸੀ। ਗਿਆਨੀ ਪ੍ਰਤਾਪ ਸਿੰਘ ਨੂੰ ਮਾਰਨ ਦੀ ਕਾਰਵਾਈ ਨਾਲ ਸੰਤ ਜਰਨੈਲ ਸਿੰਘ ਦਾ ਕੋਈ ਵੀ ਸੰਬੰਧ ਨਹੀਂ ਸੀ। ਸਿੱਧੂ ਜਿਨ੍ਹਾਂ ਦੋ ਹੋਰ ਆਲੋਚਕਾਂ ਨੂੰ ਸੰਤ ਜਰਨੈਲ ਸਿੰਘ ਵੱਲੋਂ ਮਰਵਾਉਣ ਦੀ ਗੱਲ ਕਰਦਾ ਹੈ, ਉਹ ਉਹਨਾਂ ਦੇ ਨਾਂ ਹੀ ਨਹੀਂ ਦੱਸਦਾ। ਇਸ ਤੋਂ ਤਾਂ ਸਾਫ਼ ਹੋ ਜਾਂਦਾ ਕਿ ਅਜਿਹੇ ਦੋ ਬੰਦੇ ਹੈ ਹੀ ਨਹੀਂ ਸਨ ਜਿਹੜੇ ਸਿੱਧੂ ਅਨੁਸਾਰ ਸੰਤਾਂ ਦੀ ਆਲੋਚਨਾ ਕਰਦੇ ਸਨ। ਜੇ ਉਹ ਹੁੰਦੇ ਤਾਂ ਸਿੱਧੂ ਉਹਨਾਂ ਦੇ ਨਾਮ ਵੀ ਜ਼ਰੂਰ ਦੱਸਦਾ। ਜਥੇਦਾਰ ਪ੍ਰਤਾਪ ਸਿੰਘ ਨੇ ਤਾਂ ਆਪਣੀ ਮੌਤ ਆਪਣੀ ਕਰਤੱਬੀਂ ਆਪ ਹੀ ਸਹੇੜੀ ਸੀ, ਕਿਉਂਕਿ ਉਹ ਹਿੰਦੂਤਵੀ ਸੋਚ ਦਾ ਬੁਲਾਰਾ ਬਣ ਕੇ ਪੰਥ ਵਿਰੋਧੀ ਗਤੀਵਿਧੀਆਂ ਕਰਨ ਲੱਗ ਪਿਆ ਸੀ ਅਤੇ ਸਮਝਾਉਣ ਤੇ ਵੀ ਨਹੀਂ ਸੀ ਸਮਝਿਆ। ਉਹ ਅਰੂੜ ਸਿੰਘ ਸਰਬਰਾਹ ਦੇ ਰਾਹੇ ਪੈ ਕੇ ਪੰਥ ਧਰੋਹੀ ਬਣ ਗਿਆ ਸੀ। ਅਰੂੜ ਸਿੰਘ ਨੇ ਵਿਸਾਖੀ 1919 ਦੇ ਸਾਕਾ ਜਲਿਆਂਵਾਲਾ ਬਾਗ ਦੇ ਦੋਸ਼ੀ ਜਨਰਲ ਓਡਵਾਇਰ ਦਾ ਅਕਾਲ ਤਖਤ ਸਾਹਿਬ ਤੇ ਸਨਮਾਨ ਕਰਕੇ ਖਾਲਸੇ ਦੀ ਹੇਠੀ ਕੀਤੀ ਸੀ ਤੇ ਜਥੇਦਾਰ ਪ੍ਰਤਾਪ ਸਿੰਘ ਨੇ ਸਿੱਖਾਂ ਤੇ ਜ਼ੁਲਮ ਕਰ ਰਹੀ ਹਿੰਦ ਸਟੇਟ ਦੀ ਹਿੰਦੂਤਵੀ ਸੋਚ ਦਾ ਮੋਹਰਾ ਬਣ ਕੇ ਸਿੱਖ ਇਤਿਹਾਸ, ਖਾਲਸਾਈ ਸਿਧਾਂਤਾਂ ਤੇ ਪੰਥਕ ਰਵਾਇਤਾਂ ਦੇ ਵਿਰੁੱਧ ਟਿੱਪਣੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਨ। ਉਹ ਖਾਲਸੇ ਦੀ ਵਿਲੱਖਣ, ਨਿਆਰੀ ਤੇ ਅੱਡਰੀ ਹੋਂਦ ਹਸਤੀ ਨੂੰ ਹਿੰਦੂਤਵ ਵਿੱਚ ਜਜ਼ਬ ਕਰਨ ਦੇ ਹਿੰਦੂਤਵੀ ਸੋਚ ਦੇ ਯਤਨਾਂ ਵਿੱਚ ਸਹਾਈ ਬਣ ਰਿਹਾ ਸੀ। ਉਸ ਦੀ ਪੰਥ ਵਿਰੋਧੀ ਇਹ ਸੋਚ ਹੀ ਉਸ ਦੀ ਸਿੰਘਾਂ ਹੱਥੋਂ ਮੌਤ ਦਾ ਕਾਰਨ ਬਣੀ ਸੀ। ਉਸ ਨੂੰ ਸੋਧਣ ਵਾਲੇ ਸਿੰਘਾਂ ਨੇ ਨਾ ਤਾਂ ਉਸ ਨੂੰ ਸੋਧਣ ਤੋਂ ਪਹਿਲਾਂ ਹੀ ਸੰਤ ਜਰਨੈਲ ਸਿੰਘ ਦੀ ਆਗਿਆ ਲਈ ਸੀ ਤੇ ਨਾ ਹੀ ਉਸ ਨੂੰ ਸੋਧਣ ਤੋਂ ਬਾਅਦ ਹੀ ਸੰਤਾਂ ਨੂੰ ਇਸ ਬਾਰੇ ਦੱਸਿਆ ਸੀ। ਉਂਝ ਵਿਚਾਰੇ ਸਿੱਧੂ ਨੂੰ ਤਾਂ ਇਹ ਵੀ ਪਤਾ ਨਹੀਂ ਕਿ ਗਿਆਨੀ ਪ੍ਰਤਾਪ ਸਿੰਘ ਅਕਾਲ ਤਖਤ ਸਾਹਿਬ ਦਾ ਸਾਬਕਾ ਮੁੱਖ ਗ੍ਰੰਥੀ ਨਹੀਂ, ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਅਕਾਲ ਤਖਤ ਸਾਹਿਬ ਦਾ ਸਾਬਕਾ ਜਥੇਦਾਰ ਸੀ। ਜਿਹੜਾ ਸਿੱਧੂ ਉਸ ਦੀ ਪਦ ਪਦਵੀ ਬਾਰੇ ਵੀ ਜਾਣਨ ਦੀ ਕੋਸ਼ਿਸ਼ ਨਹੀਂ ਕਰ ਸਕਿਆ, ਉਹ ਉਹਦੀ ਮੌਤ ਦੇ ਅਸਲ ਕਾਰਨਾਂ ਨੂੰ ਵੀ ਨਹੀਂ ਜਾਣ ਸਕਦਾ। ਗਿਆਨੀ ਪ੍ਰਤਾਪ ਸਿੰਘ ਨੇ ਸਿੱਖਾਂ ਨੂੰ ਹਿੰਦੂਆਂ ਦਾ ਅੰਗ ਦਰਸਾਉਣ ਵਾਲੀ ਭਾਰਤੀ ਸੰਵਿਧਾਨ ਦੀ ਧਾਰਾ 25B ਨੂੰ ਖਤਮ ਕਰਨ ਦੀ ਧਰਮ ਯੁੱਧ ਮੋਰਚੇ ਦੀ ਮੰਗ ਅਤੇ ਸੰਵਿਧਾਨ ਸਾੜਨ ਦੀ ਧਰਮ ਯੁੱਧ ਮੋਰਚੇ ਦੀ ਕਾਰਵਾਈ ਤੋਂ ਬਾਅਦ ਪੰਥ ਵਿਰੋਧੀ ਪੈਂਤੜਾ ਲੈ ਲਿਆ ਸੀ। ਅਜਿਹਾ ਉਸਨੇ ਪੰਥ ਵਿਰੋਧੀ ਤਾਕਤਾਂ ਦੇ ਬਹਿਕਾਵੇ ਅਤੇ ਆਪਣੀ ਮਾਲੀ ਹਾਲਤ ਸੁਧਾਰਨ ਲਈ ਪੈਸੇ ਦੇ ਲਾਲਚ ਵਿੱਚ ਆ ਕੇ ਕੀਤਾ ਸੀ।
ਉਹ ਸਿੱਖ ਇੱਕ ਵੱਖਰੀ ਕੌਮ ਦੇ ਸਿਧਾਂਤ ਨੂੰ ਮੰਨਣ ਤੋਂ ਆਕੀ ਹੋ ਗਿਆ ਸੀ ਅਤੇ ਇਹ ਪ੍ਰਚਾਰ ਕਰਨ ਲੱਗ ਪਿਆ ਸੀ ਕਿ ਸਿੱਖ ਹਿੰਦੂਆਂ ਦਾ ਹੀ ਅੰਗ ਹਨ। ਇਸ ਸੰਬੰਧੀ ਉਸਨੇ ਆਪਣੇ ਨਾਂ ਹੇਠ ਅੰਮ੍ਰਿਤਸਰ ਵਿੱਚ ਥਾਂ-ਥਾਂ ਇਸ਼ਤਿਹਾਰ ਲਾ ਦਿੱਤੇ ਸਨ, ਜਿਨ੍ਹਾਂ ਦੀ ਛਪਾਈ ਦਾ ਖਰਚਾ ਪੰਥ ਵਿਰੋਧੀ ਤਾਕਤਾਂ ਨੇ ਕੀਤਾ ਸੀ। ਜਦ ਇਹ ਇਸ਼ਤਿਹਾਰ ਗੁਰੂ ਰਾਮਦਾਸ ਸਰਾਂ ਦੇ ਸਾਹਮਣੇ ਲੱਗੇ ਵੇਖੇ ਗਏ ਤਾਂ ਇਸ ਨੂੰ ਇਹ ਇਸ਼ਤਿਹਾਰ ਵਾਪਸ ਲੈਣ ਲਈ ਕਿਹਾ ਗਿਆ, ਪਰ ਇਸ ਨੇ ਪੰਥ ਦੀ ਇਹ ਗੱਲ ਨਾ ਮੰਨੀ ਤੇ ਪੰਥ ਦੋਖੀ ਤਾਕਤਾਂ ਵੱਲੋਂ ਮਿਲਦੇ ਪੈਸੇ ਦੇ ਲਾਲਚ ਵਿੱਚ ਆ ਕੇ ਅਜਿਹੇ ਇਕੱਠਾਂ ਵਿੱਚ ਵੀ ਜਾਣਾ ਸ਼ੁਰੂ ਕਰ ਦਿੱਤਾ, ਜਿੱਥੇ ਇਸ ਨੂੰ ਸਿੱਖ ਕੌਮ ਦੀ ਵਿਲੱਖਣ ਨਿਆਰੀ ਤੇ ਅੱਡਰੀ ਪਛਾਣ ਦੇ ਵਿਰੁੱਧ ਲੈਕਚਰ ਦੇਣ ਲਈ ਉਚੇਰਾ ਬੁਲਾਇਆ ਜਾਂਦਾ ਸੀ। ਸਿੰਘਾਂ ਨੇ ਇਸ ਨੂੰ ਸਮਝਾਉਣ ਦਾ ਬੜਾ ਯਤਨ ਕੀਤਾ ਸੀ, ਪਰ ਉਹ ਹਿੰਦ ਸਟੇਟ ਦਾ ਹੱਥ ਠੋਕਾ ਬਣ ਚੁੱਕਾ ਸੀ ਤੇ ਪੰਥ ਵਿਰੋਧੀ ਪ੍ਰਚਾਰ ਕਰਨ ਤੋਂ ਨਹੀਂ ਸੀ ਹਟਿਆ। ਅਖੀਰ ਸਿੰਘਾਂ ਨੇ ਫੈਸਲਾ ਕੀਤਾ ਕਿ ਇਸ ਨੂੰ ਜਲਿਆਂਵਾਲੇ ਬਾਗ ਦੇ ਸਾਕੇ ਦੇ ਦੋਸ਼ੀ ਜਨਰਲ ਮਾਈਕਲ ਅਡਵਾਇਰ ਨੂੰ ਅਕਾਲ ਤਖਤ ਸਾਹਿਬ ਤੋਂ ਸਰੋਪੈ ਨਾਲ ਸਨਮਾਨਿਤ ਕਰਕੇ ਖਾਲਸਾ ਪੰਥ ਦੀ ਹੇਠੀ ਤੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਭੰਗ ਕਰਨ ਵਾਲੇ ਅਰੂੜ ਸਿੰਘ ਸਰਬਰਾਹ ਦੀ ਸਮਾਧ ਤੇ ਖੜ੍ਹ ਕੇ ਸਮਾਧ ਸਮੇਤ ਉਡਾ ਦਿੱਤਾ ਜਾਵੇ। ਸਿੰਘ ਇਸ ਨੂੰ ਲੈਕਚਰ ਕਰਾਉਣ ਦੇ ਬਹਾਨੇ ਉੱਥੇ ਲਿਜਾਣ ਵਾਸਤੇ ਕਈ ਵਾਰ ਇਸ ਕੋਲ ਗਏ। ਉਹ ਲੈਕਚਰ ਦੇਣ ਜਾਣ ਵਾਸਤੇ ਹਾਂ ਤਾਂ ਕਰ ਦਿੰਦਾ ਸੀ, ਪਰ ਜਦ ਸਿੰਘ ਲੈਣ ਜਾਂਦੇ ਸਨ ਤਾਂ ਇਹ ਸਿਹਤ ਠੀਕ ਨਾ ਹੋਣ ਕਾਰਨ ਜਾ ਨਹੀਂ ਸੀ ਸਕਦਾ। ਇੰਜ ਕਈ ਵਾਰ ਪ੍ਰੋਗਰਾਮ ਬਣਾਇਆ, ਪਰ ਉਹਦੇ ਨਾ ਜਾ ਸਕਣ ਕਾਰਨ ਸਿਰੇ ਨਾ ਚੜ੍ਹ ਸਕਿਆ। 10 ਮਈ 1984 ਨੂੰ ਭਾਈ ਮਨਜੀਤ ਸਿੰਘ ਖਜਾਲਾ, ਭਾਈ ਜਸਪਾਲ ਸਿੰਘ ਤੇ ਭਾਈ ਸਤਨਾਮ ਸਿੰਘ ਅਟਲਗੜ੍ਹ ਮਿਥੇ ਪ੍ਰੋਗਰਾਮ ਅਨੁਸਾਰ ਉਹਨੂੰ ਲੈਕਚਰ ਕਰਾਉਣ ਦੇ ਬਹਾਨੇ ਲੈਣ ਲਈ ਗਏ ਸਨ, ਪਰ ਉਸ ਦਿਨ ਉਸ ਦੀ ਸਿਹਤ ਜ਼ਿਆਦਾ ਹੀ ਢਿੱਲੀ ਸੀ। ਇੰਜ ਜਾਪਦਾ ਸੀ ਕਿ ਉਹ ਕਿਸੇ ਪਲ ਵੀ ਚੜ੍ਹਾਈ ਕਰ ਸਕਦਾ। ਉਸ ਨੂੰ ਆਪਣੀ ਆਈ ਮਰਨ ਦਿੱਤਾ ਜਾਏ ਜਾਂ ਖੁਦ ਸੋਧਿਆ ਜਾਏ, ਉਸ ਦੀ ਹਾਲਤ ਵੇਖ ਕੇ ਸਿੰਘ ਦੁਚਿੱਤੀ ਵਿੱਚ ਪੈ ਗਏ। ਕੀ ਕੀਤਾ ਜਾਏ? ਇਸ ਦਾ ਪਤਾ ਕਰਨ ਲਈ ਭਾਈ ਮਨਜੀਤ ਸਿੰਘ ਖਜਾਲੇ ਨੂੰ ਨਾਨਕ ਨਿਵਾਸ ਵਿੱਚ ਭਾਈ ਕੰਵਰ ਸਿੰਘ ਧਾਮੀ ਕਨਵੀਨਰ ਅਕਾਲ ਫੈਡਰੇਸ਼ਨ ਕੋਲ ਘੱਲਿਆ ਗਿਆ। ਉਸਨੇ ਕਿਹਾ, ਜੇ ਫੈਸਲਾ ਨਾ ਮਾਰਨ ਦਾ ਹੋਇਆ ਤਾਂ ਮੈਂ ਖੁਦ ਆ ਕੇ ਦੱਸਾਂਗਾ, ਪਰ ਜੇ ਮੈਂ ਓਨੇ ਸਮੇਂ ਵਿੱਚ ਨਾ ਮੁੜਿਆ ਜਿੰਨਾ ਸਮਾਂ ਨਾਨਕ ਨਿਵਾਸ ਚੋਂ ਇੱਥੇ ਆਉਣ ਜਾਣ ਤੇ ਲੱਗਦਾ, ਤਾਂ ਤੁਸੀਂ ਸਮਝ ਲੈਣਾ ਕਿ ਫੈਸਲਾ ਮਾਰਨ ਦਾ ਹੋ ਗਿਆ ਹੈ। ਤੁਸੀਂ 15 ਮਿੰਟ ਹੋਰ ਉਡੀਕ ਕੇ ਇਸ ਨੂੰ ਗੋਲੀ ਮਾਰ ਦੇਣੀ। ਭਾਈ ਮਨਜੀਤ ਸਿੰਘ ਖਜਾਲਾ ਜਦ ਮਿੱਥੇ ਸਮੇਂ ਵਿੱਚ ਨਾ ਮੁੜਿਆ ਤਾਂ ਭਾਈ ਜਸਪਾਲ ਸਿੰਘ ਤੇ ਭਾਈ ਸਤਨਾਮ ਸਿੰਘ ਅਟਲਗੜ੍ਹ ਨੇ ਸਮਝ ਲਿਆ ਕਿ ਫੈਸਲਾ ਗੋਲੀ ਨਾਲ ਉਡਾਉਣ ਦਾ ਹੋ ਚੁੱਕਾ ਹੈ। ਉਹਨਾਂ ਨੇ ਭਾਈ ਮਨਜੀਤ ਸਿੰਘ ਖਜਾਲੇ ਦੇ ਕਹਿਣ ਅਨੁਸਾਰ 15 ਕੁ ਮਿੰਟ ਹੋਰ ਉਡੀਕਿਆ ਤੇ ਫਿਰ ਉਸ ਨੂੰ ਗੋਲੀ ਮਾਰ ਦਿੱਤੀ। ਉਹ ਮੌਕੇ ਤੇ ਹੀ ਦਮ ਤੋੜ ਗਿਆ ਤੇ ਇਹ ਦੋਵੇਂ ਸਿੰਘ ਬੜੇ ਆਰਾਮ ਨਾਲ ਸੁਰੱਖਿਅਤ ਟਿਕਾਣੇ ਤੇ ਅੱਪੜ ਗਏ। ਉਧਰ ਅਰੂੜ ਸਿੰਘ ਦੀ ਸਮਾਧ ਦੇ ਨੇੜੇ ਅੱਪੜੇ ਸਿੰਘ ਵੀ ਇਹਨਾਂ ਦੀ ਉਡੀਕ ਕਰ ਰਹੇ ਸਨ, ਕਿਉਂਕਿ ਇਹਨਾਂ ਨੇ ਜਥੇਦਾਰ ਪ੍ਰਤਾਪ ਸਿੰਘ ਨੂੰ ਉੱਥੇ ਖੜ੍ਹਨ ਲਈ ਉਹਨਾਂ ਦਾ ਸਮਾਂ ਨਿਯਤ ਕੀਤਾ ਹੋਇਆ ਸੀ। ਜਦ ਉਹ ਉਸ ਨੂੰ ਨਾਲ ਲੈ ਕੇ ਮਿੱਥੇ ਸਮੇਂ ਤੇ ਉੱਥੇ ਨਾ ਅੱਪੜੇ ਤਾਂ ਉਹਨਾਂ ਸਿੰਘਾਂ ਨੇ ਵੀ ਸਮਝ ਲਿਆ ਕਿ ਉਸ ਦਾ ਉਹਦੇ ਘਰ ਵਿੱਚ ਹੀ ਜੱਬ ਮੁਕਾ ਦਿੱਤਾ। ਉਹਨਾਂ ਨੇ ਵੀ ਪਹਿਲਾਂ ਕੀਤੇ ਫੈਸਲੇ ਅਨੁਸਾਰ ਰੂੜ ਸਿੰਘ ਦੀ ਸਮਾਧ ਸਾੜ ਦਿੱਤੀ ਤੇ ਅੰਮ੍ਰਿਤਸਰ ਵਿਖੇ ਉਹਦੇ ਲੜਕੇ ਸਰ ਬੂਟਾ ਸਿੰਘ ਦੀ ਕੋਠੀ ਵਿੱਚ ਚਿੱਠੀ 'ਚ ਵਲੇਟ ਕੇ ਗ੍ਰਨੇਡ ਰੱਖ ਦਿੱਤਾ। ਚਿੱਠੀ ਤੇ ਲਿਖਿਆ ਸੀ, ਅੰਗਰੇਜ਼ਾਂ ਦਾ ਦਿੱਤਾ ਖਿਤਾਬ ਸਰ ਦੀ ਵਰਤੋਂ ਬੰਦ ਕਰ ਦੇ।
ਜੀਬੀਐਸ ਸਿੱਧੂ ਬਿਨਾਂ ਘੋਖੇ ਮਾਰਕ ਟੱਲੀ ਤੇ ਸਤੀਸ਼ ਜੈਕਬ ਦੀ ਘੜੀ ਉਸ ਮਨਘੜਤ ਕਹਾਣੀ ਦੀ ਨਕਲ ਕਰ ਲੈਂਦਾ ਹੈ, ਜਿਸ ਅਨੁਸਾਰ ਜਥੇਦਾਰ ਗਿਆਨੀ ਪ੍ਰਤਾਪ ਸਿੰਘ ਦਾ ਆਪਣੇ ਦੋ ਹੋਰ ਆਲੋਚਕਾਂ ਸਮੇਤ ਸੰਤ ਜਰਨੈਲ ਸਿੰਘ ਨੇ ਇਸ ਲਈ ਕਤਲ ਕਰਾਇਆ ਸੀ ਕਿਉਂਕਿ ਉਸਨੇ ਸੰਤ ਜਰਨੈਲ ਸਿੰਘ ਦੀ ਅਕਾਲ ਤਖਤ ਸਾਹਿਬ ਵਿੱਚ ਹਥਿਆਰ ਰੱਖਣ ਦੀ ਖੁੱਲ੍ਹੇਆਮ ਆਲੋਚਨਾ ਕਰਦਿਆਂ ਉਸ ਦੀ ਅਕਾਲ ਤਖਤ ਸਾਹਿਬ ਵਿੱਚ ਮੌਜੂਦਗੀ ਨੂੰ ਇਸ ਪਵਿੱਤਰ ਸਥਾਨ ਦੀ ਬੇਅਦਬੀ ਦੱਸਿਆ ਸੀ। ਇੰਜ ਸਿੱਧੂ ਵੀ ਉਹਨਾਂ ਵਾਂਗ ਇਹੋ ਧਾਰਨਾ ਸਥਾਪਿਤ ਕਰਨੀ ਚਾਹੁੰਦਾ ਹੈ ਕਿ ਜਥੇਦਾਰ ਪ੍ਰਤਾਪ ਸਿੰਘ ਦਾ ਕਤਲ ਕਰਾ ਕੇ ਸੰਤ ਜਰਨੈਲ ਸਿੰਘ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕਿਰਪਾਲ ਸਿੰਘ ਨੂੰ ਡਰਾ ਲਿਆ ਸੀ ਤਾਂ ਜੋ ਉਹ ਉਸ ਨੂੰ ਅਕਾਲ ਤਖਤ ਸਾਹਿਬ ਤੋਂ ਕੱਢਣ ਦਾ ਹੀਆ ਨਾ ਕਰੇ। ਪਰ ਸੰਤ ਜਰਨੈਲ ਸਿੰਘ ਦਾ ਜਥੇਦਾਰ ਪ੍ਰਤਾਪ ਸਿੰਘ ਦੀ ਮੌਤ ਨਾਲ ਕੋਈ ਵੀ ਸੰਬੰਧ ਨਹੀਂ ਸੀ ਤੇ ਨਾ ਹੀ ਜਥੇਦਾਰ ਪ੍ਰਤਾਪ ਸਿੰਘ ਨੇ ਸੰਤ ਜਰਨੈਲ ਸਿੰਘ ਦੀ ਅਕਾਲ ਤਖਤ ਸਾਹਿਬ ਤੇ ਰਿਹਾਇਸ਼ ਰੱਖਣ ਦਾ ਵਿਰੋਧ ਹੀ ਕੀਤਾ ਸੀ। ਸੰਤ ਜਰਨੈਲ ਸਿੰਘ ਦੇ ਅਕਾਲ ਤਖਤ ਤੇ ਜਾਣ ਦੀ ਵਿਰੋਧਤਾ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕਿਰਪਾਲ ਸਿੰਘ ਨੇ ਵੀ ਨਹੀਂ ਸੀ ਕੀਤੀ ਤੇ ਨਾ ਹੀ ਉਸ ਵਿੱਚ ਅਜਿਹੀ ਵਿਰੋਧਤਾ ਕਰਨ ਦਾ ਦਮ ਹੀ ਸੀ। ਉਸ ਵੱਲੋਂ ਅਜਿਹੀ ਵਿਰੋਧਤਾ ਕੀਤੀ ਹੋਣ ਦੀ ਝੂਠੀ ਗੱਲ ਦਾ ਪ੍ਰਚਾਰ ਤੇ ਪ੍ਰਸਾਰ ਵੀ ਜੂਨ 1984 ਦੇ ਸਾਕੇ ਤੋਂ ਬਾਅਦ ਕੁਲਦੀਪ ਨਈਅਰ ਦੀ ਘੜੀ ਗਈ ਮਨ ਘੜਤ ਘਾੜਤ ਹੀ ਹੈ। ਕੁਲਦੀਪ ਨਈਅਰ ਦੇ ਇਸ ਝੂਠੇ ਪ੍ਰਚਾਰ ਨੂੰ ਆਧਾਰ ਬਣਾ ਕੇ ਮਾਰਕ ਟੱਲੀ, ਸਤੀਸ਼ ਜੈਕਬ ਅਤੇ ਕੁਝ ਹੋਰ ਲੇਖਕਾਂ ਨੇ ਵੀ ਆਪਣੀਆਂ ਕਿਤਾਬਾਂ ਵਿੱਚ ਇਹ ਗਲਤ ਬਿਆਨੀ ਦਰਜ ਕਰ ਦਿੱਤੀ ਹੈ। ਉਸੇ ਛਲਾਵੇ ਦੇ ਛਲੇ ਹੋਏ ਜੀਬੀਐਸ ਸਿੱਧੂ ਨੇ ਵੀ ਬਿਨਾਂ ਸੱਚਾਈ ਜਾਣੇ ਇਸ ਕੂੜ ਕਹਾਣੀ ਨੂੰ ਆਪਣੀ ਇਸ ਕਿਤਾਬ ਵਿੱਚ ਜਿਉਂ-ਤਿਉਂ ਸ਼ਾਮਲ ਕਰ ਲਿਆ ਹੈ। ਜਥੇਦਾਰ ਪ੍ਰਤਾਪ ਸਿੰਘ ਨੂੰ 10 ਮਈ 1984 ਨੂੰ ਸੋਧਿਆ ਗਿਆ ਸੀ ਤੇ ਜਥੇਦਾਰ ਕਿਰਪਾਲ ਸਿੰਘ ਨੇ ਅਪੀਲ ਇਸ ਤੋਂ ਕਈ ਦਿਨ ਪਹਿਲਾਂ 30/4/1984 ਨੂੰ ਕੀਤੀ ਸੀ। ਸਿੱਧੂ ਤਾਂ ਉਂਝ ਵੀ ਇਸ ਅਪੀਲ ਨੂੰ ਹੁਕਮਨਾਮਾ ਕਹਿ ਰਿਹਾ ਹੈ ਤੇ ਕਹਿੰਦਾ ਹੈ ਕਿ ਇਹ ਸੰਤ ਜਰਨੈਲ ਸਿੰਘ ਨੂੰ ਅਕਾਲ ਤਖਤ ਸਾਹਿਬ ਤੋਂ ਕੱਢਣ ਲਈ ਕੀਤਾ ਗਿਆ ਸੀ, ਜਦ ਕਿ ਇਹ ਅਪੀਲ ਭਾਈ ਸੁਰਿੰਦਰ ਸਿੰਘ ਸੋਢੀ ਦੇ 14 ਅਪ੍ਰੈਲ 1984 ਦੇ ਕਤਲ ਕਾਰਨ ਦਰਬਾਰ ਸਾਹਿਬ ਸਮੂਹ ਵਿੱਚ ਬਣੀ ਵਿਸਫੋਟਕ ਸਥਿਤੀ ਨੂੰ ਧਿਆਨ ਵਿੱਚ ਰੱਖ ਕੇ ਕੀਤੀ ਸੀ। ਪਰ ਸਿੰਘ ਸਾਹਿਬਾਨ ਨੇ ਇਸ ਅਪੀਲ ਵਿੱਚ ਖਾਲਸਾਈ ਸਿਧਾਂਤਾਂ, ਪੰਥਕ ਰਵਾਇਤਾਂ ਤੇ ਇਤਿਹਾਸਕ ਤੱਥਾਂ ਨੂੰ ਨਜ਼ਰ ਅੰਦਾਜ਼ ਕਰ ਦਿੱਤਾ ਸੀ। ਇਸੇ ਕਾਰਨ ਸੁਹਿਰਦ ਪੰਥਕ ਹਲਕਿਆਂ ਨੇ ਇਸ ਅਪੀਲ ਦੀ ਆਲੋਚਨਾ ਕੀਤੀ ਸੀ ਤੇ ਅਕਾਲ ਫੈਡਰੇਸ਼ਨ ਨੇ ਇਸ ਦੀ ਸਾਰਥਕ ਆਲੋਚਨਾ ਕਰਦਾ ਬਿਨੈ ਪੱਤਰ ਅਕਾਲ ਤਖਤ ਸਾਹਿਬ ਤੇ ਪੇਸ਼ ਕੀਤਾ ਸੀ। ਅਕਾਲ ਫੈਡਰੇਸ਼ਨ ਦੇ ਕਨਵੀਨਰ ਭਾਈ ਕੰਵਰ ਸਿੰਘ ਧਾਮੀ ਨੂੰ ਇਹ ਬਿਨੈ ਪੱਤਰ ਦੇਣ ਕਾਰਨ ਅਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪ੍ਰੋਫੈਸਰ ਸੁਖਦਿਆਲ ਸਿੰਘ ਵੱਲੋਂ ਆਪਣੀ ਕਿਤਾਬ ਅਕਾਲ ਤਖਤ ਸਾਹਿਬ ਵਿੱਚ ਸੰਤ ਲੌਂਗੋਵਾਲ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕਿਰਪਾਲ ਸਿੰਘ ਬਾਰੇ ਟਿੱਪਣੀਆਂ ਕਰਨ ਕਾਰਨ ਅਕਾਲ ਤਖਤ ਤੇ ਤਲਬ ਕਰਨ ਲਈ ਸਿਆਸੀ ਦਬਾਅ ਪਿਆ ਸੀ। ਸਿੰਘ ਸਾਹਿਬਾਨ ਨੇ ਇਹਨਾਂ ਨੂੰ ਤਲਬ ਕਰਨ ਲਈ ਹੁਕਮਨਾਮਾ ਜਾਰੀ ਕਰਨ ਦੀ ਤਿਆਰੀ ਵੀ ਕਰ ਲਈ ਸੀ, ਪਰ ਇਹਨਾਂ ਨੂੰ ਤਲਬ ਨਾ ਕਰ ਸਕਣ ਦਾ ਕਾਰਨ ਜਥੇਦਾਰ ਪ੍ਰਤਾਪ ਸਿੰਘ ਦੀ ਸਿੰਘਾਂ ਹੱਥੋਂ ਹੋਈ ਮੌਤ ਨਾਲ ਪੈਦਾ ਹੋਇਆ ਡਰ ਨਹੀਂ ਸੀ, ਸਗੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਹਰਚਰਨ ਸਿੰਘ ਮਹਾਲੋਂ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਲੱਖਾ ਸਿੰਘ ਵੱਲੋਂ ਹੁਕਮਨਾਮੇ ਦੀ ਮਰਿਆਦਾ ਤੇ ਦ੍ਰਿੜਤਾ ਨਾਲ ਦਿੱਤਾ ਗਿਆ ਪਹਿਰਾ ਸੀ। ਉਹਨਾਂ ਨੇ ਇਹਨਾਂ ਦੋਹਾਂ ਨੂੰ ਤਲਬ ਕਰਨਾ ਖਾਲਸਾਈ ਸਿਧਾਂਤਾਂ ਤੇ ਪੰਥਕ ਰਵਾਇਤਾਂ ਦੇ ਉਲਟ ਕਰਾਰ ਦੇ ਕੇ ਅਜਿਹੇ ਹੁਕਮਨਾਮੇ ਤੇ ਆਪਣੇ ਦਸਤਖਤ ਕਰਨ ਤੋਂ ਸਾਫ਼ ਨਾਂਹ ਕਰ ਦਿੱਤੀ ਸੀ।
ਇਸ ਤੋਂ ਬਾਅਦ ਅਕਾਲ ਤਖਤ ਦੇ ਜਥੇਦਾਰ ਗਿਆਨੀ ਕਿਰਪਾਲ ਸਿੰਘ ਨੇ ਭਾਈ ਕਮਰ ਸਿੰਘ ਧਾਮੀ ਨੂੰ ਜਥੇਦਾਰ ਰਾਮ ਸਿੰਘ ਚਲੱਦਾ ਦੇ ਸਾਹਮਣੇ ਉਚੇਚੇ ਤੌਰ ਤੇ ਦੱਸਿਆ ਸੀ ਕਿ ਅਸੀਂ ਤੁਹਾਨੂੰ ਤਲਬ ਕਰਨ ਦੀ ਮੰਗ ਕਰਨ ਵਾਲਾ ਬਿਨੈ ਪੱਤਰ ਰੱਦ ਕਰ ਦਿੱਤਾ ਤੇ ਹੁਣ ਉਸ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਵੇਗੀ। ਇਸ ਕੇਸ ਵਿੱਚ ਭਾਈ ਜਸਪਾਲ ਸਿੰਘ ਦੀ ਗ੍ਰਿਫਤਾਰੀ ਹੋ ਜਾਣ ਨਾਲ ਜਥੇਦਾਰ ਪ੍ਰਤਾਪ ਸਿੰਘ ਨੂੰ ਕਿਉਂ ਅਤੇ ਕਿਸ ਨੇ ਸੋਧਾ ਲਵਾਇਆ ਸੀ, ਸਾਰੀ ਕਹਾਣੀ ਜੂਨ 1984 ਦੇ ਸਾਕੇ ਤੋਂ ਪਹਿਲਾਂ ਹੀ ਸਪਸ਼ਟ ਹੋ ਗਈ ਸੀ, ਜੋ ਜੀਬੀਐਸ ਸਿੱਧੂ ਦੀ ਕਹਾਣੀ ਨੂੰ ਝੂਠਾ ਸਾਬਤ ਕਰ ਦਿੰਦੀ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।